ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਪੁਰਾਣੇ ਜ਼ਮਾਨੇ ਦੇ ਵਿੱਚ ਜਾਗੋ ਕਿਉਂ ਕੱਢੀ ਜਾਂਦੀ ਸੀ ਤੇ ਹੁਣ ਤੱਕ ਕਿਉਂ ਚੱਲ ਰਹੀ ਹੈ, ਕਿਉਂ ਸ਼ੁਰੂ ਹੋਈ ਸੀ। ਜਾਗੋ ਇਸ ਲਈ ਕੱਢੀ ਜਾਂਦੀ ਸੀ ਕੁੜੀ ਮੁੰਡੇ ਦੇ ਵਿਆਹ 'ਤੇ, ਕਿਉਂਕਿ ਪਹਿਲੇ ਲੋਕਾਂ ਦੇ ਘਰਾਂ ਦੇ ਵਿੱਚ ਲਾਈਟ ਨਹੀਂ ਹੁੰਦੀ ਸੀ ਤੇ ਲਾਈਟ ਕਿਸੇ ਕਿਸੇ ਦੇ ਘਰ 'ਚ ਹੁੰਦੀ ਸੀ। ਜ਼ਿਆਦਾਤਰ ਲੋਕ ਬਹੁਤ ਜ਼ਿਆਦਾ ਗਰੀਬੀ ਹੋਣ ਕਰਕੇ ਜੇ ਲਾਈਟ ਸੀ ਤੇ ਉਹ ਲਗਵਾ ਨਹੀਂ ਸਕਦੇ ਸੀ। ਇਸ ਲਈ ਜਾਗੋ ਜਦੋਂ ਕੱਢਦੇ ਸੀ ਤੇ ਉਹਦੇ ਗਾਗਰ ਲੈ ਕੇ, ਗਾਗਰ ਦੇ ਉੱਪਰ ਆਟਾ ਲਾ ਕੇ, ਉੱਪਰ ਦੀਵੇ ਰੱਖ ਕੇ ਸਰ੍ਹੋਂ ਦੇ ਤੇਲ ਦੇ ਦੀਵੇ ਜਗਾਏ ਜਾਂਦੇ ਸੀ। ਫਿਰ ਉਹ ਉਹਨਾਂ ਨੂੰ ਜਗਾ ਕੇ ਸਾਰਾ ਮੇਲ ਇਕੱਠਾ ਹੋ ਕੇ ਤੇ ਆਂਢ ਗੁਆਂਢ ਪਿੰਡ ਦੇ ਵਿੱਚ ਸਾਰਿਆਂ ਨੂੰ ਸੱਦਾ ਦੇਣ ਜਾਇਆ ਕਰਦੇ ਸੀ ਜਾਗੋ ਦਾ ਚਾਨਣ ਕਰਕੇ ਕਿ ਕੱਲ੍ਹ ਨੂੰ ਬਰਾਤ ਹੈ ਤੇ ਤੁਸੀਂ ਸਾਰੇ ਪਰਿਵਾਰ ਨੇ ਆਉਣਾ। ਤੇ ਉਹ ਉਦੋਂ ਤੋਂ ਰੀਤੀ ਰਿਵਾਜ ਜਿਹੜਾ ਚੱਲਦਾ ਆਇਆ, ਅੱਗੇ ਇਹ ਆਣ ਕੇ ਤੇ ਫੈਸ਼ਨ ਬਣ ਗਿਆ। ਕੁੜੀ ਦੇ ਵਿਆਹ 'ਤੇ ਵੀ ਕੱਢੀ ਜਾਂਦੀ ਹੈ, ਮੁੰਡੇ ਦੇ ਵਿਆਹ 'ਤੇ ਵੀ ਕੱਢੀ ਜਾਂਦੀ ਹੈ। ਉਦੋਂ ਇਹ ਰੋਸ਼ਨੀ ਦਾ ਪ੍ਰਤੀਕ ਹੋਇਆ ਕਰਦੀ ਸੀ, ਜਿਹਦੇ ਨਾਲ ਸਾਨੂੰ ਰੋਸ਼ਨੀ ਮਿਲਦੀ ਸੀਗੀ ਤੇ ਜਿਵੇਂ ਰਸਤੇ ਦੇ ਵਿੱਚ ਨਾਲੀਆਂ, ਰੋੜੇ, ਗਲੀਆਂ ਦੇ ਵਿੱਚ ਲੰਘਣਾ ਔਖਾ ਨਹੀਂ ਲੱਗਦਾ ਸੀ ਜਾਗੋ ਦੇ ਕਰਕੇ। ਤੇ ਇੱਦਾਂ ਹੀ ਸੁਨਾਹ ਦਿੱਤੇ ਜਾਂਦੇ ਸੀ ਤੇ ਨਾਲੇ ਨੱਚ ਗਾਉਣ ਲੈਂਦੇ ਸੀਗੇ। ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਦੋਂ ਵਿਆਹ ਸ਼ਾਦੀਆਂ ਦੇ ਵਿੱਚ ਰਸਮਾਂ ਜਿਹੜੀਆਂ ਨਿਭਾਈਆਂ ਜਾਂਦੀਆਂ ਸੀ। ਅੱਜ ਕੱਲ੍ਹ ਤੇ ਫੈਸ਼ਨ ਹੀ ਹੋ ਗਿਆ। ਅੱਜ ਤੇ ਲਾਈਟਾਂ ਲਗਾ ਕੇ ਬਸ ਉਹਨਾਂ ਨੂੰ ਜਗਾ ਕੇ ਤੇ ਨੱਚਦੀਆਂ ਜਾਂਦੀਆਂ, ਕੋਈ ਤੇਲ ਡੁੱਲ੍ਹਣ ਦਾ ਵੀ ਡਰ ਨਹੀਂ ਹੈਗਾ। ਤੇ ਪਹਿਲੇ ਸਮਿਆਂ ਦੇ ਵਿੱਚ ਘਰ ਘਰ ਤੋਂ ਦੀਵਿਆਂ 'ਚ ਤੇਲ ਪਵਾਇਆ ਜਾਂਦਾ ਸੀ, ਜਾਂਦੇ ਜਾਂਦੇ ਖਤਮ ਵੀ ਤੇ ਹੋ ਜਾਂਦਾ ਸੀ ਦੀਵੇ ਜਗਦਿਆਂ 'ਚੋਂ। ਤੇ ਹੁਣ ਤੇ ਬਸ ਲਾਈਟਾਂ ਦਾ ਹੀ ਫੈਸ਼ਨ ਆ।